ਚਾਹੇ ਪੰਜ ਪੰਜ ਕਿਲੋ ਲੈ ਲਓ, ਸਾਰੇ ਤਰ੍ਹਾਂ ਦਾ ਮਿਲੂ ਤੁਹਾਡੇ ਕੋਲ।
ਲੈ ਵੀ ਆਹ ਦੇਖ ਸਕਦੇ ਹੋ ਬਾਈ, ਚਾਹੇ ਪੰਜ ਕਿਲੋ ਚਾਹੇ ਦਸ ਕਿਲੋ ਦੇਖ ਸਕਦੇ ਹੋ, ਇਦਾਂ ਕਰਕੇ ਮਿਲੂਗਾ।
ਚਾਹੇ ਹਾਂ, ਜਿਹੜਾ ਭੈਣ ਭਰਾਵਾਂ ਦਾ ਇੱਕ ਪਵਿੱਤਰ ਤਿਉਹਾਰ ਹੈ ਜੀ, ਇਸ ਮੌਕੇ ਤੇ ਇੱਕ ਤਾਂ ਆਪਾਂ ਤੁਹਾਡੇ ਚੈਨਲ ਥਰੂ ਦੱਸ ਰਹੇ ਹਾਂ ਕਿ ਵੀ ਇੱਕ ਆਫਰ ਲਾਤੀ, ਜਿਹੜੀਆਂ ਸ਼ੀਸ਼ੀਆਂ ਪਈਆਂ ਨੇ ਸਾਰੀਆਂ
ਹਾਂਜੀ, ਠੀਕ ਹੈ ਜੀ,
ਇਹ Free ਕਰਤੀਆਂ, ਜਮਾਂ Free ਕਰਤੀਆਂ।
ਜਮੀ Free।
ਆਪਣੇ ਕੋਲੇ ਵੀਰੇ ਪੰਜ ਸੌ ਪੰਜ ਤਰ੍ਹਾਂ ਦਾ ਇਤਰ ਤੇ ਊਦ ਹੁੰਦਾ ਹੈਗਾ।
ਠੀਕ ਹੈ ਜੀ।
ਹਾਂ ਬਾਈ, ਜਿਹਦੀ ਲੌਂਗ ਲਾਸਟਿੰਗ, ਠੀਕ ਹੈ, ਚੌਵੀ ਘੰਟੇ ਤੋਂ ਘੱਟ ਤਾਂ ਕਿਸੇ ਦੀ ਹੈ ਹੀ ਨਹੀਂ।
ਹੂੰ
ਅੱਧੀ ਸ਼ੀਸ਼ੀ ਵਰਤ ਲਈ, ਤੁਹਾਡੇ ਨਹੀਂ ਪਸੰਦ ਆਇਆ ਸਾਨੂੰ ਵਾਪਸ ਕਰ ਦਿਓ, ਪੈਸੇ ਲੈ ਜਾਓ।
ਹਾਂਜੀ
ਕਿਸੇ ਨੂੰ ਉਲਟੀ ਆਉਂਦੀ ਹੈ, ਕਿਸੇ ਦਾ ਜੀ ਕੱਚਾ ਹੁੰਦਾ ਹੈ, ਕਿਸੇ ਨੂੰ ਘਮੇਰ ਜੀ ਚੜ੍ਹਦੀ ਹੈ, ਜਾਣੀ ਕਿ ਕੋਈ ਵੀ ਪ੍ਰੋਬਲਮ ਆਉਂਦੀ ਹੈ, ਜਾਂ ਜਿਵੇਂ ਆ ਮੌਸਮ ਚੱਲਦੇ ਹੁਣ ਬਰਸਾਤੀ ਜੇ ਕੱਚੀ ਕੱਚੀ ਸਮੈਲ ਆਉਂਦੀ ਹੈ ਗੱਡੀਆਂ ਚੋਂ, ਤਾਂ ਸਾਰਾ ਕੁਝ ਚੱਕ ਦੂ ਗੱਡੀ ਚੋਂ।
ਹਾਂਜੀ ਹਾਂਜੀ ਹੂੰ ਹਾਂਜੀ।
ਚੌਵੀ ਹਜ਼ਾਰ ਵਾਲਾ ਤੁਹਾਨੂੰ ਚੌਵੀ ਰੁਪਈਆਂ ਦੇ ਐਮਐਲ ਦੇ ਹਿਸਾਬ ਨਾਲ ਮਿਲ ਜੂ।
ਲੈ ਵੀ ਚੌਵੀ ਹਜ਼ਾਰ ਵਾਲਾ ਸਿਰਫ ਚੌਵੀ ਰੁਪਏ।
ਤੇ ਜਿਵੇਂ ਆਪਣਾ ਹਰਭਜਨ ਸਿੰਘ ਦਾ ਕਰੈਕਟਰ, ਠੀਕ ਹੈ ਜੀ, ਉਹ ਮਸਕ ਸਫੀ, ਕੋਈ ਇੱਕ ਮਿਲੀਅਨ, ਕੋਈ ਡਿਓਰ, ਕੋਈ ਵਰਸਾਚੇ, ਗੁੱਚੀ, ਗਿਲਟੀ, ਕਰੀਡ, ਠੀਕ ਹੈ ਬਾਈ।
ਹਾਂਜੀ, ਠੀਕ ਹੈ ਜੀ। ਹੂੰ ਠੀਕ ਹੈ ਜੀ। ਲੈ ਵੀ ਮਿੱਤਰੋ, ਰੱਖੜੀ ਦਾ ਤਿਉਹਾਰ ਆ ਗਿਆ ਨੇੜੇ। ਤੁਸੀਂ ਬਈ ਲੱਖ ਲੱਖ ਰੁਪਏ ਵਾਲੇ ਇੱਤਰ ਤੁਸੀਂ ਸੌ ਰੁਪਏ ਐਮ ਐਲ ਦੇ ਵਿੱਚ ਲੈ ਕੇ ਜਾ ਸਕਦੇ ਹੋਗੇ, ਯਾਨੀ ਕਿ ਬਈ ਮਹਿੰਗੇ ਮਹਿੰਗੇ ਬ੍ਰਾਂਡ ਤੇ ਉਦਾਂ ਦੀ ਖੁਸ਼ਬੂ ਤੁਹਾਨੂੰ ਸਿਰਫ ਕੁਛ ਕੁ ਸੌਆਂ ਦੇ ਵਿੱਚ ਮਿਲੂਗੀ। ਖੜਿਆਂਗੇ ਬਈ ਆਪਾਂ ਸ਼ਹਿਰ ਧਨੌਲੇ ਦੇ ਵਿੱਚ ਨਿਮਾਜ਼ ਅਤਰ ਦੇ ਉੱਤੇ, ਦੇਖ ਸਕਦੇ ਹੋਗੇ ਬਈ। ਤੇ ਇਹ ਬਈ ਹੈਗਾ ਜੀ ਸਾਹਮਣੇ, ਦੇਖ ਸਕਦੇ ਹੋਗੇ ਦੀਪਕ ਢਾਬੇ ਦੇ ਜਮਾਂ ਸਾਹਮਣੇ। ਤੁਸੀਂ ਇੱਥੇ ਆ ਕੇ ਕਿਸੇ ਵੀ ਤਰ੍ਹਾਂ ਦਾ ਇੱਤਰ ਤੁਸੀਂ ਲੈ ਕੇ ਜਾ ਸਕਦੇ ਹੋਗੇ। ਵੀਰ ਦੇ ਕੋਲੇ ਬਈ ਲਗਭਗ ਪੰਜ ਸੌ ਤਰ੍ਹਾਂ ਦੇ ਇੱਤਰ ਮਿਲਣਗੇ। ਬਾਕੀ ਕੀ ਗੱਲਬਾਤ ਆ ਗਈ, ਆਜੋ ਬਾਈ ਜੀ। ਤੇ ਬਾਈ ਜੀ ਨੇ ਲਾਈ ਹੋਈ ਆ ਬਾਈ ਰੱਖੜੀ ਦੇ ਉੱਪਰ ਖਾਸ ਆਫਰ। ਕੀ ਆਫਰ ਆ ਗਈ, ਸਾਰੀ ਗੱਲਬਾਤ ਕਰਾਂਗੇ, ਕਿਉਂਕਿ ਬਾਈ ਰੱਖੜੀ 'ਚ ਰਹਿ ਗਏ ਮਸਾਂ ਮਸਾਂ ਦਿਨ ਦੋ ਤੋਂ ਤਿੰਨ ਹਨਾ। ਨਿੰਮੇ ਬਾਈ ਨੂੰ ਕਹਾਂਗੇ ਵੀ ਬਾਈ ਕੋਈ ਐਸੀ ਆਫਰ ਦੇ ਦੇ ਭੈਣਾਂ ਵਾਸਤੇ, ਵੀਰਾਂ ਵਾਸਤੇ, ਵੀ ਭੱਜੇ ਆਉਣ ਤੇ ਉਹ ਆਫਰ ਹੋਰ ਕਿਤੋਂ ਮਿਲੇ ਵੀ ਨਾ। ਨਿੰਮੇ ਬਾਈ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ, ਇਲਤੀ Lana dhuri ਵਾਲਿਆਂ ਦਾ ਬਹੁਤ ਬਹੁਤ ਸਵਾਗਤ ਹੈ ਨਿਮਾਜ਼ ਅਤਰ ਧਨੌਲਾ ਤੇ।
ਧੰਨਵਾਦ ਧੰਨਵਾਦ ਜੀ। ਬਾਈ ਜੀ, ਰੱਖੜੀਆਂ ਆ ਗਈਆਂ ਜੀ ਨੇੜੇ, ਆਫਰ ਕੋਈ ਇਹੀ ਜਿਹੀ ਦੇ ਦਿਓ ਵੀ ਆਫਰ ਕਿਤੋਂ ਵੀ ਨਾ ਮਿਲੇ।
ਹਾਂਜੀ, ਜਿਹੜਾ ਭੈਣ ਭਰਾਵਾਂ ਦਾ ਇੱਕ ਪਵਿੱਤਰ ਤਿਉਹਾਰ ਹੈ ਜੀ, ਇਸ ਮੌਕੇ ਤੇ ਇੱਕ ਤਾਂ ਆਪਾਂ ਤੁਹਾਡੇ ਚੈਨਲ ਥਰੂ ਦੱਸ ਰਹੇ ਹਾਂ ਕਿ ਵੀ ਇੱਕ ਆਫਰ ਲਾਤੀ, ਜਿਹੜੀਆਂ ਸ਼ੀਸ਼ੀਆਂ ਪਈਆਂ ਨੇ ਸਾਰੀਆਂ
ਹਾਂਜੀ, ਠੀਕ ਹੈ ਜੀ,
ਇਹ Free ਕਰਤੀਆਂ, ਜਮਾਂ Free ਕਰਤੀਆਂ।
ਜਮੀ Free। ਲੈ ਵੀ ਮਿੱਤਰੋ, ਆਹ ਦੇਖ ਸਕਦੇ ਹੋਗੇ ਮਹਿੰਗੀਆਂ ਮਹਿੰਗੀਆਂ ਸੀਸੀਆਂ ਨੇ, ਤੁਸੀਂ ਆਪ ਚੈੱਕ ਕਰ ਲਓ। ਇਹ ਮੈਨੂੰ ਲੱਗਦਾ ਵੀ ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਰੁਪਏ ਦੀ ਕੱਲੀ ਸੀਸੀ ਮਿਲਦੀ ਹੈਗੀ।
ਹਾਂ ਬਾਈ, ਛੇ ਛੇ ਸੌ, ਸੱਤ ਸੱਤ ਸੌ, ਪੰਜ ਪੰਜ ਸੌ ਦੀ ਸ਼ੀਸ਼ੀ ਹੈ ਇਹ।
ਹਾਂਜੀ, ਠੀਕ ਆ।
ਇਹ ਸ਼ੀਸ਼ੀ ਆਪਾਂ ਰੱਖੜੀਆਂ ਦੇ ਤਿਉਹਾਰ ਤੱਕ ਜਮਾਂ Free ਕਰਤੀ।
ਹੂੰ ਠੀਕ ਆ।
ਹਾਂਜੀ ਬਾਈ,
ਹੋਰ ਫਿਰ ਜੀ ਕੀ ਮਿਲੂਗਾ ਇਹਦੇ ਵਿੱਚ?
ਇਹਦੇ ਵਿੱਚ ਬਾਈ ਜਿੰਨੇ ਐਮਐਲ ਇਤਰ ਜਿਹੜੀ ਸ਼ੀਸ਼ੀ 'ਚ ਪੈਂਦਾ ਹੈ, ਕੱਲੇ ਇਤਰ ਦੇ ਪੈਸੇ ਲਏ ਜਾਣਗੇ ਸੌ ਰੁਪਏ ਐਮਐਲ ਦੇ ਹਿਸਾਬ ਨਾਲ।
ਹਾਂਜੀ, ਠੀਕ ਹੈ ਜੀ, ਜੋ ਰੇਟ।
ਸ਼ੀਸ਼ੀ ਖਾਲੀ ਦਾ ਕੋਈ ਪੈਸਾ ਨਹੀਂ ਲੈਣਾ ਆਪਾਂ।
ਠੀਕ ਹੈ ਜੀ।
ਇਹ ਬਾਈ ਅਸੀਂ ਨਾ ਸਿੰਪਲ ਸ਼ੀਸ਼ੀਆਂ 'ਚ ਪਾ ਕੇ ਦਿੰਨੇ ਹੈਗੇ, ਠੀਕ ਹੈ, ਇਹ ਸ਼ੀਸ਼ੀ ਦਾ ਪੈਸਾ ਨਹੀਂ ਲੈਂਦੇ, ਇਤਰ ਦਾ ਪੈਸਾ ਲੈਂਦੇ ਆ।
ਹੂੰ ਹਾਂਜੀ ਹਾਂਜੀ,
ਉਵੇਂ ਆਪਾਂ ਆਹ ਸ਼ੀਸ਼ੀਆਂ Free ਕਰਤੀਆਂ ਜਿਹੜੀਆਂ ਪਈਆਂ ਨੇ ਫੈਂਸੀ, ਜਿੰਨੀਆਂ ਵੀ ਪਈਆਂ ਨੇ, ਜਿੰਨੇ ਐਮਐਲ ਇਤਰ ਲਾਉਂਗੇ
ਠੀਕ ਹੈ ਜੀ। ਹਾਂਜੀ।
ਜੀ।
ਸਿਰਫ ਇਤਰ ਦੇ ਪੈਸੇ ਲੱਗਣਗੇ ਬਾਈ।
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਆਫਰ ਹੈ ਸਿਰਫ ਰੱਖੜੀ ਤੱਕ ਬਾਈ ਜੀ।
ਹਾਂਜੀ, ਦੂਜਾ ਆਫਰ ਹੈ ਬਾਈ, ਆ ਜਾਓ ਮਾੜਾ ਜਿਹਾ।
ਹਾਂਜੀ ਹਾਂਜੀ।
ਜਿਵੇਂ ਆ ਆਪਣਾ ਕੰਬੋ ਪੈਕ ਹੈ, ਠੀਕ ਹੈ।
ਠੀਕ ਹੈ ਜੀ, ਛੇ ਵਾਲਾ ਜੀ।
ਹਾਂਜੀ, ਇਹਦੇ ਵਿੱਚ ਪੰਜ ਖਰੀਦਣ ਤੇ ਛੇਵਾਂ Free ਹੈ।
ਲੈ ਵੀ ਪੰਜ ਨਾਲ ਇੱਕ Free।
ਹਾਂਜੀ, ਸਾਰਿਆਂ ਦੀ ਪੰਜ ਨਾਲ ਇੱਕ Free ਹੈ ਜੀ।
ਇਹ ਜੀ, ਇਹ ਵੀ ਤੇ ਇੱਧਰ ਆ ਵੀ ਬਾਈ ਹਨਾ।
ਹਾਂਜੀ ਬਾਈ, ਹਾਂ, ਸਾਰਿਆਂ ਤੇ ਪੰਜ ਖਰੀਦਣ ਤੇ ਛੇਵਾਂ Free ਹੈ ਜੀ।
ਹੂੰ। ਠੀਕ ਹੈ ਜੀ।
ਹਾਂ, ਜਿਹੜਾ ਦੋ ਡੱਬੇ ਲੈਂਦਾ ਉਹਨੂੰ ਤਿੰਨ Free ਨੇ।
ਹਾਂਜੀ, ਠੀਕ ਹੈ। ਲੈ ਵੀ ਮਿੱਤਰੋ, ਇਹ ਨੇ ਜੀ ਆਫਰਾਂ, ਤੇ ਬਾਕੀ ਹੋਰ ਬਾਈ ਜੀ ਆਪਣੇ ਕੋਲੇ ਹੁੰਦਾ ਕੀ ਕੀ ਹੈ ਜੀ?
ਆਪਣੇ ਕੋਲੇ ਵੀਰੇ ਪੰਜ ਸੌ ਪੰਜ ਤਰ੍ਹਾਂ ਦਾ ਇਤਰ ਤੇ ਊਦ ਹੁੰਦਾ ਹੈਗਾ।
ਠੀਕ ਹੈ ਜੀ।
ਹਾਂ ਬਾਈ, ਜਿਹਦੀ ਲੌਂਗ ਲਾਸਟਿੰਗ, ਠੀਕ ਹੈ, ਚੌਵੀ ਘੰਟੇ ਤੋਂ ਘੱਟ ਤਾਂ ਕਿਸੇ ਦੀ ਹੈ ਹੀ ਨਹੀਂ।
ਹੂੰ।
ਕਈ ਸਾਡੇ ਕੋਲੇ ਇਤਰ ਊਦ ਅਸੀਂ ਨਹੀਂ ਕਹਿੰਦੇ, ਠੀਕ ਹੈ, ਵੀ ਅਸੀਂ ਚੌਵੀ ਘੰਟੇ ਦੀ ਦੱਸ ਦਿਆਂਗੇ, ਪਰ ਕਸਟਮਰ ਆ ਕੇ ਦੱਸਦਾ ਹੈਗਾ ਵੀ ਮੈਨੂੰ ਤਿੰਨ ਦਿਨ ਹੋ ਗਏ, ਮੈਂ ਸਾਬਣ ਨਾਲ ਵੀ ਨਹਾ ਲਿਆ ਤਿੰਨ ਵਾਰੀ, ਤਿੰਨ ਦਿਨ ਲਗਾਤਾਰ ਹੋ ਗਏ ਨਾ, ਉਹਦੇ ਵੀ ਖੁਸ਼ਬੂ ਨਹੀਂ ਜਾ ਰਹੀ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਲੋਕਾਂ ਨੇ ਪੰਜ ਪੰਜ ਦਿਨ ਦਾ ਵੀ ਸਾਨੂੰ ਆ ਕੇ ਦੱਸਿਆ ਵੀ ਖੁਸ਼ਬੂ ਗਈ ਨਹੀਂ ਹੈਗੀ। ਬਾਈ ਆਪਾਂ ਨਾ ਇੱਕ ਐਡੀ ਕੁ ਜ਼ਿੰਮੇਵਾਰੀ ਲੈਂਦੇ ਆ ਵੀ ਸਾਥੋਂ ਤੁਸੀਂ ਇਤਰ ਖਰੀਦ ਲਿਆ, ਸਾਥੋਂ ਤੁਸੀਂ ਊਦ ਖਰੀਦ ਲਿਆ, ਅੱਧੀ ਸ਼ੀਸ਼ੀ ਵਰਤ ਲਈ, ਤੁਹਾਡੇ ਨਹੀਂ ਪਸੰਦ ਆਇਆ ਸਾਨੂੰ ਵਾਪਸ ਕਰ ਦਿਓ, ਪੈਸੇ ਲੈ ਜਾਓ।
ਹੂੰ। ਹਾਂਜੀ ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਹਾਂ, ਦੂਜੀ ਗੱਲ ਇਹ ਨਹੀਂ ਹੈਗਾ, ਅਗਰ ਕਈ ਬੰਦੇ ਕਹਿ ਦਿੰਦੇ ਨੇ ਵੀ ਅਸੀਂ ਹਜ਼ਾਰ ਦੀ ਚੀਜ਼ ਲੈ ਕੇ ਗਏ ਆ, ਪੰਜ ਸੌ ਦੀ ਲੈ ਕੇ ਗਏ ਆ, ਵੀ ਸਾਡਾ ਉਦੋਂ ਚੌਗਣਾ ਤੇਲ ਮੱਚ ਜੂ।
ਲੈ ਵੀ ਐਡੀ ਵੱਡੀ ਆਫਰ ਦੇਖ ਸਕਦੇ ਹੋ। ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਜਿੱਦੇ ਤੁਹਾਡਾ ਦੀਪਕ ਢਾਬੇ ਕੰਨੀ ਗੇੜਾ ਵੱਜਦਾ ਧਨੌਲੇ, ਉਦੇ ਆ ਕੇ ਮੋੜ ਦਿਓ, ਪੈਸੇ ਲੈ ਜਾਓ।
ਹੂੰ। ਉਹ ਰੱਖ ਲਓ ਉਹਨਾਂ ਟਾਈਮ।
ਉਹਨਾਂ ਟਾਈਮ ਕੋਲੇ ਵਰਤ ਲਓ, ਉਹਨਾਂ ਚਿਰ ਵਰਤੀ ਜਾਓ।
ਠੀਕ, ਵਰਤੀ ਜਾਓ।
ਹਾਂ, ਕੋਈ ਚੱਕਰ ਨਹੀਂ ਬਾਈ।
ਠੀਕ ਹੈ ਜੀ। ਲੈ ਵੀ ਆਹ ਆਫਰ ਤਾਂ ਪੱਕੀ ਹੈ ਵੀ ਬਾਈ, ਜੇ ਤੁਹਾਨੂੰ ਨਹੀਂ ਪਸੰਦ ਆਈ ਨਾ, ਤੁਸੀਂ ਹੋਰ ਲੈ ਜਾਓ। ਠੀਕ ਹੈ ਜੀ। ਤੇ ਬਾਕੀ ਬਾਈ ਦੇਖ ਸਕਦੇ ਹੋ ਕਿ ਹੋਰ ਵੀ ਬਹੁਤ ਕੁਛ ਨਾ, ਆਈਟਮਾਂ ਇੰਨੀਆਂ ਨੇ ਵੀ ਜਦੋਂ ਤੁਸੀਂ ਇੱਥੇ ਆਓਗੇ ਕੁਛ ਨਾ ਕੁਛ ਲੈ ਕੇ ਜਾਓਗੇ। ਇਹ ਕੀ ਹੈ ਬਾਈ, ਫੁੱਲ ਜਾ
ਇਹ ਬਾਈ ਆਪਾਂ ਜਿਵੇਂ ਟੇਬਲ ਦੇ ਉੱਤੇ ਪੇਪਰ ਵੇਟ ਕਹਿ ਸਕਦੇ ਹਾਂ, ਖੁਸ਼ਬੂ ਵਾਲਾ, ਖੁਸ਼ਬੂ ਵਾਲਾ ਪੇਪਰ ਵੇਟ।
ਪੇਪਰ ਵੇਟ ਖੁਸ਼। ਅੱਛਾ ਜੀ।
ਹਾਂ, ਜਿਵੇਂ ਆਪਣਾ ਕਾਗਜ਼ ਪਏ ਹੁੰਦੇ ਨੇ ਦਫ਼ਤਰਾਂ 'ਚ ਹੋਰ ਹੈ, ਨਾਲ ਤਾਂ ਉਹ ਪੇਪਰ ਦੇ ਉੱਤੇ ਵੇਟ ਹੈ, ਨਾਲੇ ਬੋਤਲ ਹੈ, ਇਹਦੇ ਵਿੱਚ ਖੁਸ਼ਬੂ ਜਿਹੜੀ ਮਰਜ਼ੀ ਪਾਓ, ਇਤਰ ਊਦ ਐਂ ਲਾਓ, ਨਾਲੇ ਇਹਨੂੰ ਪਿਆ ਰਹਿਣ, ਨਾਲੇ ਪਿਆ ਸੋਹਣਾ ਲੱਗਦਾ ਬਾਈ ਇਹ।
ਹੂੰ ਹੂੰ। ਹਾਂਜੀ। ਠੀਕ ਆ, ਸਹੀ ਗੱਲ ਹੈ ਜੀ। ਲੈ ਵੀ ਇੱਕ ਤਾਂ ਇਹ ਆਈਟਮ ਹੋ ਗਈ, ਤੇ ਇੱਕ ਬਈ ਆਹ ਕੀ ਚੀਜ਼ ਹੈਗੀ ਨਿੰਮੇ?
ਠੀਕ ਹੈ ਬਾਈ। ਇਹ ਬਾਈ ਹੈਗੇ ਨੇ ਆਪਣੇ ਗੱਡੀਆਂ 'ਚ ਟੰਗਣ ਵਾਲੇ ਇਤਰ ਤੇ ਊਦ।
ਹਾਂਜੀ
ਕਿਸੇ ਨੂੰ ਉਲਟੀ ਆਉਂਦੀ ਹੈ, ਕਿਸੇ ਦਾ ਜੀ ਕੱਚਾ ਹੁੰਦਾ ਹੈ, ਕਿਸੇ ਨੂੰ ਘਮੇਰ ਜੀ ਚੜ੍ਹਦੀ ਹੈ, ਜਾਣੀ ਕਿ ਕੋਈ ਵੀ ਪ੍ਰੋਬਲਮ ਆਉਂਦੀ ਹੈ, ਜਾਂ ਜਿਵੇਂ ਆ ਮੌਸਮ ਚੱਲਦੇ ਹੁਣ ਬਰਸਾਤੀ ਜੇ ਕੱਚੀ ਕੱਚੀ ਸਮੈਲ ਆਉਂਦੀ ਹੈ ਗੱਡੀਆਂ 'ਚੋਂ, ਤਾਂ ਸਾਰਾ ਕੁਝ ਚੱਕ ਦੂ ਗੱਡੀ 'ਚੋਂ।
ਹਾਂਜੀ ਹਾਂਜੀ। ਹੂੰ। ਹਾਂਜੀ। ਲੈ ਵੀ ਮਿੱਤਰੋ, ਯਾਨੀ ਕਿ ਇਹ ਹੈ ਜੀ ਸਪੈਸ਼ਲ ਕਾਰਾਂ ਦੇ ਵਾਸਤੇ, ਦੇਖ ਸਕਦੇ ਹੋਗੇ।
ਹਾਂ ਬਾਈ, ਇਸੇ ਤਰ੍ਹਾਂ ਆਪਣੇ ਕੋਲੇ ਬਲੋਰ ਤੇ ਲਾਉਣ ਨੂੰ ਆਹ ਚੀਜ਼ਾਂ ਹੁੰਦੀਆਂ ਨੇ ਬਾਈ।
ਹਾਂਜੀ। ਠੀਕ ਆ।
ਆਹਾ ਗੱਡੀ ਦੇ ਬਲੋਰ ਚ ਲਾ ਲਓ, ਘਰੇ ਕਮਰਿਆਂ ਚ ਲਾ ਲਓ, ਇਹਨੂੰ ਐਂ ਖੋਲੋ, ਇਹ 'ਚ ਇਤਰ ਦੇ ਦੋ ਤੁਪਕੇ ਪਾਓ, ਐਂ ਲਾਓ ਤੇ ਟੰਗੋ।
ਏਸੀ ਦੇ ਵਿੱਚ ਲਾ। ਹਾਂਜੀ ਜੀ।
ਇੱਥੋਂ ਦੀ ਏਸੀ ਦੀ ਹਵਾ ਆਊ, ਹਵਾ ਵਿੱਚ ਦੀ ਕ੍ਰਾਸ ਹੋ ਕੇ ਆਪਣੇ ਕੋਲ ਖੁਸ਼ਬੂ ਪੂਰੀ ਟੌਪ ਦੀ ਆਊ ਬਾਈ।
ਹੂੰ। ਖੁਸ਼ਬੂ ਆਊਗੀ। ਲੈ ਵੀ ਆਹ ਆਈਟਮ ਤਾਂ ਵਧੀਆ, ਇਹ ਦੇਖ ਸਕਦੇ ਹੋ, ਮੈਨੂੰ ਲੱਗਦਾ ਹੋਊ ਵੀ ਸਸਤੀ ਜੀ।
ਇਹ ਬਾਈ ਨਾਲ ਦੇ ਇਤਰ ਦੀ ਸ਼ੀਸ਼ੀ ਹੈ ਭਰ ਕੇ ਪੂਰੀ, ਠੀਕ ਹੈ, ਨਾਲ ਵਾਲੀ ਸ਼ੀਸ਼ੀ ਭਰ ਕੇ ਪੂਰੀ ਤਿੰਨ ਸੌ ਰੁਪਏ ਦੀਆਂ ਦੋਨੇ ਚੀਜ਼ਾਂ ਨੇ।
ਅੱਛਾ ਜੀ। ਹਾਂਜੀ। ਲੈ ਵੀ ਤਿੰਨ ਸੌ ਰੁਪਏ ਦੀਆਂ ਦੋਨੇ ਚੀਜ਼ਾਂ, ਮੈਨੂੰ ਲੱਗਦਾ ਵੀ ਇਹ ਲਗਭਗ ਪੰਜ ਛੇ ਮਹੀਨੇ ਕੱਢ ਜਾਣਗੇ।
ਬੜੇ ਆਰਾਮ ਨਾਲ ਬਾਈ, ਬੜੇ ਆਰਾਮ ਨਾਲ।
ਹਾਂਜੀ, ਠੀਕ ਹੈ ਜੀ। ਲੈ ਵੀ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ। ਹੋਰ ਬਾਈ ਜੀ ਇੱਕ ਆਹ ਆਈਟਮ ਆ ਬਾਈ ਜੀ।
ਹੋਰ ਬਾਈ ਆਪਣੇ ਕੋਲੇ ਇੱਧਰ ਆ ਜਾਓ ਪਹਿਲਾਂ, ਆਪਣੇ ਕੋਲੇ ਕਪੂਰ ਆ ਗਿਆ ਇਹ, ਠੀਕ ਹੈ, ਆਹ ਬਖੂਰ ਆ ਗਏ।
ਹੂੰ। ਹਾਂਜੀ। ਹਾਂਜੀ। ਬਖੂਰ ਆ ਗਏ।
ਬਖੂਰ ਦੇ ਵਿੱਚ ਆਪਣੇ ਕੋਲੇ ਪੰਦਰਾਂ ਤਰ੍ਹਾਂ ਦੀ ਖੁਸ਼ਬੂ ਆ, ਠੀਕ ਹੈ।
ਠੀਕ ਹੈ ਜੀ।
ਤੁਸੀਂ ਆਹ ਬਖੂਰਦਾਨੀਆਂ ਆ ਗਈਆਂ, ਇਹਦੇ ਵਿੱਚ ਲਾਓ, ਬਿਜਲੀ ਵਾਲੇ ਵੀ ਨੇ, ਕੋਲੇ ਵਾਲੇ ਵੀ ਨੇ, ਸਾਰੇ ਤਰ੍ਹਾਂ ਦੇ ਅਲੱਗ-ਅਲੱਗ ਨੇ।
ਹੂੰ। ਠੀਕ ਆ। ਹਾਂਜੀ।
ਲਾਓ ਇੱਕ ਵਾਰ, ਜਿਵੇਂ ਬੰਦ ਰੂਮ ਚਲਾ ਲਿਆ, ਲੌਬੀ ਚਲਾ ਲਿਆ, ਲੌਬੀ ਚਲਾ ਕੇ ਸਾਰੇ ਰੂਮਾਂ 'ਚ ਖੁਸ਼ਬੂ ਆ ਜੂਗੀ ਔਰ ਤਿੰਨ ਤੋਂ ਚਾਰ ਦਿਨ ਖੁਸ਼ਬੂ ਨਹੀਂ ਆਉਂਦੀ ਇੱਕ ਵਾਰੀ ਲਾਏ ਤੋਂ।
ਹੂੰ। ਠੀਕ ਹੈ ਜੀ। ਲੈ ਵੀ ਆਹ ਤਾਂ ਆਈਟਮ ਬਾਹਲੀ ਘੈਂਟ ਹੈ ਨਾ।
ਹਾਂਜੀ ਵੀਰੇ,
ਨਿੰਮੇ ਬਾਈ, ਕਾਇਦੇ ਬਾਰੇ ਦੱਸ ਯਾਰ, ਹਾਂ, ਕੀ ਚੀਜ਼ ਹੁੰਦੀ ਹੈ ਇਹ, ਕਰਦੀ ਕੀ ਹੈ ਇਹ?
ਇਹ ਬਾਈ ਇਹ ਨਾ ਕਪੂਰ ਹੁੰਦਾ, ਕਈ ਬੰਦਿਆਂ ਦਾ ਮੰਨਣਾ ਹੈਗਾ, ਠੀਕ ਹੈ, ਚਲੋ ਹਰੇਕ ਬੰਦੇ ਦਾ ਆਪਦਾ ਹੁੰਦਾ ਵੀ ਇਹਦੇ ਨਾਲ ਨੈਗੇਟਿਵਿਟੀ ਨਹੀਂ ਆਉਂਦੀ ਹੈਗੀ, ਉਹਦੇ ਕਰਕੇ ਇਹਦੀ ਛੋਟੀ ਜਿਹੀ ਡਲੀ ਲਾ ਦਿੰਦੇ ਨੇ ਇਹਦੀ।
ਹਾਂਜੀ। ਠੀਕ ਹੈ ਜੀ। ਠੀਕ ਆ।
ਜਦ ਤੁਸੀਂ ਦੇਖਿਆ ਹੋਊ ਜਦੋਂ ਮੂਹਰੇ ਕਰੋਨਾ ਆਇਆ, ਇੱਕ ਆਪਾਂ ਬੱਚਿਆਂ ਦੇ ਗਲ ਜੇ ਚ ਨਹੀਂ ਲੀਰ ਜੀ ਚ ਬੰਨ ਕੇ ਲਾਏ ਹੋਏ ਸੀ, ਉਹ ਚੀਜ਼ ਹੈ ਇਹ।
ਹੂੰ ਹੂੰ। ਠੀਕ ਆ, ਠੀਕ ਆ, ਠੀਕ ਠੀਕ ਆ।
ਮੁਸ਼ਕ ਕਪੂਰ ਦੀ ਟਿੱਕੀ ਕਹਿ ਦਿੰਦੇ ਨੇ ਇਹਨੂੰ।
ਮੁਸਕ ਕਪੂਰ ਦੀ ਟਿੱਕੀ ਹੈਗੀ।
ਹਾਂਜੀ ਬਾਈ, ਆਹ ਖੁਸ਼ਬੂ ਦੇਖੋ, ਤੁਹਾਨੂੰ ਆ ਸੌਖਾ ਸੌਖਾ ਸਾਹ ਆਉਣ ਲੱਗ ਜੂ ਇਹਦੇ ਨਾਲ।
ਠੀਕ ਹੈ ਜੀ। ਹਾਂ, ਸਹੀ ਗੱਲ ਆ ਨਾ, ਇਹ ਰਗਾਂ ਖੋਲਦੀ ਹੈ ਜਿਹੜੀ ਮੇਨ ਗੱਲ।
ਹਾਂਜੀ ਹਾਂ, ਉਹ ਚੀਜ਼ ਆ ਬਈ, ਇਹ ਬੱਚਿਆਂ ਨੂੰ ਜਿਹੜੀ ਆਪਾਂ ਗਲ 'ਚ ਰੱਸਾ ਉਹ 'ਚ ਲੀਰ 'ਚ ਬੰਨ ਕੇ ਬੰਨੇ ਹੋਏ ਸੀ ਲੋਕਾਂ ਦੇ ਆਹ ਕਰੋਨਾ ਵੇਲੇ।
ਠੀਕ ਠੀਕ ਹੈ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਆਈਟਮ ਆ।
ਹਾਂ, ਇਸੇ ਤਰ੍ਹਾਂ ਹੀ ਬਾਈ ਆਪਾਂ ਪਰਫਿਊਮ ਦੀਆਂ ਸ਼ੀਸ਼ੀਆਂ ਤਿਆਰ ਕਰਦੇ ਹਾਂ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ।
ਹਾਂਜੀ। ਪਰਫਿਊਮ। ਹਾਂਜੀ।
ਪਰਫਿਊਮ ਪੰਜਾਹ ਹਜ਼ਾਰ ਵਾਲਾ, ਵੀਹ ਹਜ਼ਾਰ ਵਾਲਾ, ਸੱਤਰ ਹਜ਼ਾਰ ਵਾਲਾ, ਜਿਹੜਾ ਮਰਜ਼ੀ ਤਿਆਰ ਕਰਾ ਲਓ, ਤੁਹਾਨੂੰ ਮੌਕੇ ਤੇ ਉਹ ਮੁੰਡਾ ਤਿਆਰ ਉੱਥੇ ਕਰਕੇ ਦੇਊਗਾ, ਠੀਕ ਹੈ ਜੀ, ਜਿਹੜਾ ਮਰਜ਼ੀ।
ਹਾਂਜੀ। ਠੀਕ ਹੈ ਜੀ। ਇਹ ਕਿਵੇਂ ਰੇਟ ਕਿਵੇਂ ਰਹੂਗਾ ਇਹਦਾ ਨਿੰਮੇ ਬਾਈ?
ਇਤਰ ਤੇ ਊਦ ਦਾ ਰੇਟ ਸੌ ਰੁਪਏ ਪਰ ਐਮ ਐਲ ਹੈ ਜਿਵੇਂ, ਉਵੇਂ ਪਰਫਿਊਮ ਦਾ ਰੇਟ ਚੌਵੀ ਰੁਪਏ ਪਰ ਐਮ ਐਲ।
ਹਾਂਜੀ। ਸਿਰਫ ਚੌਵੀ ਰੁਪਏ।
ਚੌਵੀ ਹਜ਼ਾਰ ਵਾਲਾ ਤੁਹਾਨੂੰ ਚੌਵੀ ਰੁਪਈਆਂ ਦੇ ਐਮ ਐਲ ਦੇ ਹਿਸਾਬ ਨਾਲ ਮਿਲ ਜੂ।
ਲੈ ਵੀ ਚੌਵੀ ਹਜ਼ਾਰ ਵਾਲਾ ਸਿਰਫ ਚੌਵੀ ਰੁਪਏ ਪਰ ਐਮ ਐਲ ਦੇ ਵਿੱਚ ਵਿੱਚ। ਠੀਕ ਹੈ ਜੀ।
ਬਿਲਕੁਲ ਬਾਈ, ਜਿਵੇਂ ਆ ਬਕਾਰਟ ਹੈ, ਦੇਖੋ ਤੁਸੀਂ YouTube ਤੇ ਸਰਚ ਮਾਰ ਲਓ ਕਿਤੇ ਵੀ, ਇਹਦੀ ਜਿਹੜੀ ਉਹ ਆਪਣੀ ਪ੍ਰਾਈਸ ਹੈ ਇਕਹੱਤਰ ਹਜ਼ਾਰ ਰੁਪਏ, ਠੀਕ ਹੈ, ਆਪਣੇ ਕੋਲ ਚੌਵੀ ਰੁਪਏ, ਚੌਵੀ ਰੁਪਏ ਪਰਫਿਊਮ ਚ, ਇਤਰ ਚ ਸੌ ਰੁਪਏ।
ਹਾਂਜੀ। ਹੂੰ ਹੂੰ। ਹਾਂਜੀ। ਠੀਕ ਆ। ਆਪਣੇ ਕੋਲ ਚੌਵੀ ਰੁਪਏ। ਹਾਂਜੀ। ਠੀਕ ਹੈ ਜੀ।
ਆਈ ਬਾਈ ਆ ਵਿਰਾਟ ਕੋਹਲੀ ਵਾਲਾ ਕਰੀਡ ਹੈ, ਚੌਂਤੀ ਪੈਂਤੀ ਹਜ਼ਾਰ ਦਾ, ਆਪਣੇ ਕੋਲ ਚੌਵੀ ਰੁਪਏ ਪਰਫਿਊਮ ਚ, ਸੌ ਰੁਪਏ ਇਹ ਚ, ਠੀਕ ਆ।
ਹਾਂਜੀ। ਹਾਂਜੀ। ਹਾਂਜੀ।
ਆਈ
ਵੱਡੇ ਵੱਡੇ ਐਕਟਰ ਬਈ ਜਿਹੜੀ ਚੀਜ਼ ਯੂਜ਼ ਕਰਦੇ ਨੇ, ਉਹ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ।
ਜਿਵੇਂ ਬਾਈ ਆਲੀਆ ਭੱਟ ਹੀਰੋਇਨ ਹੈਗੀ, ਉਹ ਗੁੱਚੀ ਫਲੋਰਾ, ਠੀਕ, ਹਾਂਜੀ ਬਾਈ।
ਹਾਂਜੀ। ਆਲੀਆ ਭੱਟ। ਠੀਕ ਹੈ ਜੀ।
ਤੇ ਜਿਵੇਂ ਆਪਣਾ ਹਰਭਜਨ ਸਿੰਘ ਆ ਕ੍ਰਿਕਟਰ, ਠੀਕ ਹੈ ਜੀ, ਉਹ ਮਸਕ ਸਫੀ, ਕੋਈ ਵਨ ਮਿਲੀਅਨ, ਕੋਈ ਡਿਓਰ, ਕੋਈ ਵਰਸਾਚੇ, ਗੁੱਚੀ ਗਿਲਟੀ, ਕਰੀਡ, ਠੀਕ ਆ ਬਾਈ।
ਹਾਂਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਹੂੰ।
ਇਹ ਸਾਰੇ ਆਪਣੇ ਕੋਲੇ ਇੰਗਲਿਸ਼, ਅਰਬੀਅਨ, ਤੁਰਕਿਸ਼, ਜਿਹੜਾ ਮਰਜ਼ੀ ਲੈ ਲਓ, ਜਿੰਨਾ ਮਰਜ਼ੀ ਲੈ ਲਓ, ਕਿਲੋਆਂ 'ਚ ਵੀ ਮਿਲ ਜਾਣਗੇ, ਐਮਐਲਾਂ 'ਚ ਵੀ ਮਿਲ ਜਾਣਗੇ।
ਹਾਂ। ਠੀਕ ਹੈ ਜੀ। ਕਿਲੋ ਅੱਜ ਕਿਵੇਂ ਸਾਨੂੰ ਉਹ ਦਿਖਾਓ ਸੀਸੀਆਂ ਜਿਹੜੀ ਆਪਾਂ ਉਹਦੇ ਦਿਖਾਈਆਂ ਤੀਆਂ।
ਕਿਲੋਆਂ 'ਚ ਬਾਈ ਆਏ ਆ, ਚਾਹੇ ਪੰਜ ਪੰਜ ਕਿਲੋ ਲੈ ਲਓ, ਸਾਰੇ ਤਰ੍ਹਾਂ ਦਾ ਮਿਲੂ ਤੁਹਾਡੇ ਕੋਲੋਂ।
ਲੈ ਵੀ ਆਹ ਦੇਖ ਸਕਦੇ ਹੋ ਬਾਈ, ਚਾਹੇ ਪੰਜ ਕਿਲੋ ਚਾਹੇ ਦਸ ਕਿਲੋ ਦੇਖ ਸਕਦੇ ਹੋ, ਇਦਾਂ ਕਰਕੇ ਮਿਲੂਗਾ।
ਚਾਹੇ ਹਾਂ, ਚਾਹੇ ਕੋਈ ਰਿਟੇਲ 'ਚ ਲੈ ਜਾਓ, ਚਾਹੇ ਹੋਲਸੇਲ 'ਚ ਲੈ ਜਾਓ, ਸਾਰੇ ਤਰ੍ਹਾਂ ਦਾ ਆਪਾਂ ਨੂੰ ਇੱਥੋਂ ਮਿਲੂਗਾ ਦੀਪਕ ਢਾਬੇ ਦੇ ਸਾਹਮਣੇ।
ਹਾਂਜੀ। ਲੈ ਵੀ ਮਿੱਤਰੋ, ਆ ਜਾਓ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੇ ਕੰਮ ਵੀ ਸ਼ੁਰੂ ਕਰਨਾ ਹੋਵੇ ਤਾਂ ਨਿੰਮਾ ਬਾਈ ਤੁਹਾਡਾ ਕੰਮ ਵੀ ਸ਼ੁਰੂ ਕਰਾ ਕੇ ਦੇਊਗਾ। ਕਿਉਂ ਬਾਈ ਨਿੰਮੇ?
ਬਿਲਕੁਲ ਬਾਈ, ਔਰ ਹਰੇਕ ਬੰਦੇ ਨੂੰ ਆਪਾਂ ਕਹਿੰਦੇ ਵੀ ਆਪਦੀ ਦੁਕਾਨ ਦੇ ਅੰਦਰ ਲਿਖ ਦਿਓ ਵੀ ਕੋਈ ਚੀਜ਼ ਪਸੰਦ ਨਾ ਆਵੇ ਤਾਂ ਪੈਸੇ ਵਾਪਸ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਯਾਨੀ ਕਿ ਇੱਥੇ ਵਾਲੀ ਉਹ ਗਾਰੰਟੀ ਮਿਲੇ ਉਹਨੂੰ ਵੀ ਬਾਈ ਨੂੰ।
ਹਾਂਜੀ ਬਾਈ, ਪੂਰੀ ਬਾਈ ਪੂਰੀ ਗਾਰੰਟੀ ਹੋਊਗੀ।
ਠੀਕ ਹੈ ਜੀ, ਆਈਏ ਕਿੱਥੇ ਹੁਣ ਇੱਕ ਵਾਰ ਦੱਸ ਦੇ ਚਲੋ ਆਪਾਂ।
ਦੀਪਕ ਢਾਬੇ ਦੇ ਬਿਲਕੁਲ ਐਨ ਸਾਹਮਣੇ ਧਨੌਲੇ।
ਹਾਂਜੀ,
ਆਪਣਾ ਮੋਬਾਈਲ ਨੰਬਰ ਹੈਗਾ ਨੱਬੇ ਦੋ ਸੌ ਇਕੱਤੀ ਜ਼ੀਰੋ ਜ਼ੀਰੋ ਤਿੰਨ ਸੌ ਦੋ, ਬਾਨਵੇਂ ਜ਼ੀਰੋ ਜ਼ੀਰੋ ਸੱਤ ਜ਼ੀਰੋ ਜ਼ੀਰੋ ਤਿੰਨ ਸੌ ਦੋ।
ਲੈ ਵੀ ਮਿੱਤਰੋ, ਚੱਕ ਲਓ ਫੋਨ, ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਲਓ ਤੇ ਰੱਖੜੀ ਦੇ ਆਫਰ ਦੀ ਬਾਈ ਛੇਤੀ ਛੇਤੀ ਫਾਇਦਾ ਉਠਾ ਲਓ, ਕਿਉਂਕਿ ਦਿਨ ਪੰਜ ਤੋਂ ਚਾਰ ਹੀ ਰਹਿ ਗਏ। ਠੀਕ ਹੈ ਨੀ ਮੈਂ ਬਾਈ, ਧੰਨਵਾਦ ਬਾਈ, ਸਤਿ ਸ੍ਰੀ ਅਕਾਲ।
ਓਕੇ ਬਾਈ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।